ਇਸ ਵੇਲੇ ਦੀ ਬ੍ਰੇਕਿੰਗ ਸਾਹਮਣੇ ਆ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ ਜਿਹੜਾ ਕਿ 16ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਖਨੌਰੀ ਬਾਰਡਰ ਤੇ ਹਲਚਲ ਹੈ ਜਿਹੜੀ ਕਿ ਕਾਫੀ ਤੇਜ਼ ਹੋ ਚੁੱਕੀ ਹੈ। ਡੱਲੇਵਾਲ ਦੀ ਸਿਹਤ ਦੀ ਜਾਂਚ ਦੇ ਲਈ ਪਹੁੰਚੀ ਸੀ ਸਰਕਾਰੀ ਟੀਮ, ਜਿੱਥੇ ਕਿ ਉਹਨਾਂ ਦੀ ਸਿਹਤ ਦੀ ਜਾਂਚ ਕਰਨੀ ਸੀ, ਪਰ ਕਿਸਾਨਾਂ ਨੇ ਟੀਮ ਨੂੰ ਚੈਕਿੰਗ ਕਰਨ ਤੋਂ ਰੋਕਿਆ। ਸੋ ਖਨੌਰੀ ਬਾਰਡਰ ਜਿੱਥੇ ਕਿ ਜਗਜੀਤ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੈ। ਸੋ ਕਾਫੀ ਲੰਬੇ ਸਮੇਂ ਤੋਂ 16ਵਾਂ ਦਿਨ ਹੋ ਚੁੱਕਿਆ ਅੱਜ, ਜਿੱਥੇ ਕਿ ਮਰਨ ਵਰਤ ਤੇ ਚੱਲ ਰਹੇ ਨੇ ਜਗਜੀਤ ਡੱਲੇਵਾਲ ਤੇ ਸਰਕਾਰੀ ਟੀਮ ਪਹੁੰਚੀ ਸੀ ਉਹਨਾਂ ਦਾ ਚੈੱਕਅਪ ਕਰਨ ਦੇ ਲਈ, ਉਹਨਾਂ ਦੀ ਸਿਹਤ ਦੀ ਜਾਂਚ ਕਰਨ ਦੇ ਲਈ। ਸੋ ਖਨੌਰੀ ਬਾਰਡਰ ਤੇ ਇਸ ਵੇਲੇ ਹਲਚਲ ਤੇਜ਼ ਹੈ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਸਰਕਾਰੀ ਟੀਮ ਨੂੰ ਜਾਂਚ ਕਰਨ ਤੋਂ ਰੋਕ ਦਿੱਤਾ ਹੈ।
ਜਿਹੜੀ ਆਪਾਂ ਡਿਸਕਸ ਕਰ ਰਹੇ ਸੀ ਬਈ ਕੁਛ ਸਾਨੂੰ ਇਹ ਪਤਾ ਲੱਗਿਆ ਕਿ ਕੁਛ ਚੱਲ ਰਿਹਾ ਵੀ ਡੱਲੇਵਾਲ ਸਾਹਿਬ ਨੇ ਸਰਕਾਰੀ ਟੀਮ ਨੂੰ ਮਨਾ ਕਰਤਾ, ਉਹ ਟੈਸਟ ਨਹੀਂ ਦੇ ਰਹੇ। ਇਹੋ ਜਿਹੀ ਗੱਲ ਕੋਈ ਨਹੀਂ। ਅਸੀਂ ਮੰਗ ਕੀ ਕਰ ਰਹੇ ਹਾਂ? ਅਸੀਂ ਮੰਗ ਇਹ ਕਰ ਰਹੇ ਹਾਂ ਕਿ ਡੱਲੇਵਾਲ ਸਾਹਿਬ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ, 3-4 ਦਿਨ ਉਹ ਹਸਪੀਟਲ 'ਚ ਰਹੇ ਨੇ, ਉਹ ਰਿਪੋਰਟਾਂ ਵੀ ਸਰਕਾਰ ਕੋਲੇ ਆ। ਉਦੋਂ ਜਿਹੜੀ ਰੋਜ਼ ਟੀਮ ਚੈੱਕਅਪ ਕਰਦੀ ਆ ਉਹ ਵੀ ਸਰਕਾਰ ਕੋਲੇ ਆ। ਬਈ ਉਹ ਜਨਤਕ ਹੋ ਜਾਣ ਜਿਹੜੀ ਸਰਕਾਰ ਕੋਲੇ ਰਿਪੋਰਟਾਂ ਵੀ ਹੁਣ ਤੱਕ ਉਹਨਾਂ ਦੀ ਪੋਜੀਸ਼ਨ ਕੀ ਹੈ। ਇਧਰੋਂ ਸਵਾਇਮਾਨ ਵਾਲੀ ਟੀਮ ਵੱਲੋਂ ਤਾਂ ਹੋ ਰਿਹਾ, ਸਰਕਾਰ ਨੇ ਮੰਨਣਾ ਨਹੀਂ। ਸਰਕਾਰ ਤਾਂ ਇਹ ਕਹਿ ਦਿੰਦੀ ਵੀ ਇਹਨਾਂ ਤੋਂ ਕਹਾਇਆ ਗਿਆ ਜੀ, ਅਸਲ ਰਿਪੋਰਟ ਆ, ਨਾ ਮੈਂ ਬੋਲ ਕੇ ਕੁਝ ਕਹਿ ਸਕਦਾ, ਨਾ ਸਵਾਇਮਾਨ ਟੀਮ ਕਰ ਸਕਦੇ, ਨਾ ਇਹ ਡਾਕਟਰ ਸਾਹਿਬ ਇਹ ਕਰ ਸਕਦੇ ਆ। ਜਿਹੜੀ ਸੱਚਾਈ ਆ ਉਹ ਤਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਇੰਨੀ ਕੁ ਬੇਨਤੀ ਕੀਤੀ ਹੈ, ਇਹਨੂੰ ਪ੍ਰਵਾਨ ਕਰੋ। ਸਰਕਾਰ ਨਾਲ ਤੁਸੀਂ ਉੱਚ ਅਧਿਕਾਰੀ ਆਪਦੇ ਡਾਕਟਰਾਂ ਸਾਹਿਬ ਨਾਲ ਉਹਨਾਂ ਨੂੰ ਕਹੀ, ਉਹਨਾਂ ਦੀ ਮੰਗ ਇਹ ਆ ਕਿ ਹੁਣ ਤੱਕ ਦੇ ਜਿਹੜੇ ਆਪਾਂ ਟੈਸਟ ਲੈਤੇ ਆ ਉਹ ਜਨਤਕ ਕਰਕੇ ਦੁਬਾਰਾ ਫਿਰ ਟੈਸਟ ਦੇ ਦਿਆਂਗੇ, ਕੋਈ ਰੌਲਾ ਨਹੀਂ ਹੈ, ਇਹ ਜ਼ਰੂਰੀ ਹੈ ਨਾ। ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ। ਠੀਕ ਠੀਕ।
ਅੱਛਾ ਸਰ, ਕੀ ਇਹਨਾਂ ਵੱਲੋਂ ਕਿਹਾ ਗਿਆ ਡਾਕਟਰਾਂ ਦੀ ਟੀਮ ਜਿਹੜੀ ਹੁਣ ਆਈ ਹੈ ਸਰਕਾਰੀ?
ਨਹੀਂ, ਇਹਨਾਂ ਨੇ ਡਾਕਟਰਾਂ ਨੇ ਕੁਝ ਨਹੀਂ ਕਿਹਾ। ਉਹ ਸਾਰੀ ਇੱਕ ਤਾਲਮੇਲ ਬਣਾਉਣ ਦੇ ਚ ਆਏ ਆ ਕਿ ਸਾਡਾ ਤਾਲਮੇਲ ਸਾਂਝਾ ਬਣ ਜੇ, ਕੋਈ ਇਹ ਨਾ ਆਵੇ ਵੀ ਇਹ ਟੀਮ ਅਸੀਂ ਕੁਝ ਹੋਰ ਬੋਲ ਰਹੇ ਆ, ਸਵੈਮਾਨ ਦੀ ਟੀਮ ਹੋਰ ਬੋਲ ਰਹੀ ਹੈ, ਸਰਕਾਰੀ ਡਾਕਟਰ ਕੁਝ ਹੋਰ ਬੋਲ ਰਹੇ ਆ।
ਹੂੰ ਹੂੰ ਹੂੰ
ਅਸੀਂ ਇਹਨਾਂ ਨੇ ਮੰਗ ਇੱਕ ਜ਼ਰੂਰ ਰੱਖੀ ਹੈ ਕਿ ਵੀ ਜਿਹੜੀ ਹੁਣ ਤੱਕ ਦੇ ਟੈਸਟ ਲੈਤੇ ਨੇ, ਅਸੀਂ ਮਨਾ ਨਹੀਂ ਕੀਤਾ, ਉਹ ਸਾਰੇ ਇਹਨਾਂ ਕੋਲੇ ਹੈਗੇ, ਵੀ ਉਹ ਥੋੜੇ ਜਿਹੇ ਜਨਤਕ ਕੀਤੇ ਜਾਣ।
ਹੂੰ ਹੂੰ।
ਸਵੈਮਾਨ ਨੇ ਟੀਮ ਨੇ ਜਨਤਕ ਕੀਤੇ ਆ, ਆਪ ਹੀ ਦੀ ਤਾਲਮੇਲ ਖਾਂਦੇ ਆ।
ਨਹੀਂ ਸਰ, ਸਰਕਾਰੀ ਜਿਹੜੀ ਡਾਕਟਰਾਂ ਦੀ ਟੀਮ ਆ ਰਹੀ ਹੈ, ਕੀ ਉਹ ਕਿਸ ਚੀਜ਼ ਦੀ ਮੰਗ ਕਰ ਰਹੇ ਨੇ? ਕੀ ਮੈਡੀਕਲ ਜਿਵੇਂ ਟੈਸਟ, ਖੂਨ ਸੈਂਪਲ ਲੈਣੇ ਨੇ, ਉਹ ਨਹੀਂ ਮਿਲ ਰਹੇ ਉਹਨਾਂ ਨੂੰ ਜਾਂ ਕੀ?
ਨਹੀਂ, ਹੁਣ ਤੱਕ ਤਾਂ ਮਨੇ ਨਹੀਂ ਕੀਤੇ, ਅੱਜ ਤੱਕ ਤਾਂ ਕੋਈ ਮਨੇ ਨਹੀਂ ਕੀਤਾ।
ਹੂੰ
ਸਾਰੇ ਟੈਸਟ ਇਹਨਾਂ ਕੋਲੇ ਨੇ, ਜੋ ਵੀ ਇਹਨਾਂ ਨੇ ਕਰਨੇ ਚਾਹੇ, ਜੋ ਇਹਨਾਂ ਨੂੰ ਕਿਹਾ, ਜੋ ਇਹਨਾਂ ਦੀ ਡਿਊਟੀ ਲੱਗੀ ਉਹ ਕਰੇ ਇਹਨਾਂ ਨੇ।
ਹੂੰ। ਫਿਰ ਪੁਲਿਸ ਕੌਣ ਸੰਪਰਕ ਕਰ ਰਹੀ ਸੀ ਤੁਹਾਡੇ ਨਾਲ ਇਹਨਾਂ ਦੇ ਆਉਣ ਤੋਂ ਪਹਿਲਾਂ?
ਜੋ ਮੈਂ ਇਹੀ ਤੋਂ ਮੈਂ ਕਹਿੰਦਾ ਵੀ ਬਾਹਰ ਚੱਲ ਰਹੇ, ਮੈਂ ਹੁਣ ਵੀ ਇੱਥੇ ਸੁਣਿਆ ਵੀ ਕੋਈ ਮੈਸੇਜ ਇਹੋ ਜਿਹਾ ਵੀ ਚੱਲ ਰਿਹਾ ਵੀ ਪੰਜਾਬ ਪੁਲਿਸ ਆ ਰਹੀ ਹੈ, ਪ੍ਰਧਾਨ ਜੀ ਨੂੰ ਚੱਕਣ ਤੇ ਆ ਰਹੀ ਹੈ, ਉਹਦੇ ਮੂਹਰੋਂ ਟੀਮ ਆ ਰਹੀ ਹੈ, ਹਨਾ। ਇਹੋ ਜਿਹੇ ਹਾਲਾਤ ਹਜੇ ਕੁਛ ਨਹੀਂ ਗੇ। ਅਸੀਂ ਡਿਸਕਸ ਕਰ ਰਹੇ ਹਾਂ, ਤਾਲਮੇਲ ਬਣਾਉਣ ਦੇ ਵਿੱਚ ਸਾਡਾ ਉਹ 'ਚ ਹੈਗੀ ਆ ਕਿ ਇਹਨੇ ਇਹ ਵੀ ਡਾਕਟਰ ਸਾਹਿਬ ਨੇ, ਚਲੋ ਭਾਵੇਂ ਇਧਰੋਂ ਸਵੈਮਾਨ ਦੀ ਟੀਮ 'ਚ ਕੰਮ ਕਰਦੇ ਨੇ, ਇਹਨਾਂ ਦੀ ਵੀ ਡਿਊਟੀ ਲੱਗੀ ਹੋਈ ਸਰਕਾਰ ਤੌਰ ਤੇ, ਪਰ ਬਾਜਵੀਂ ਟੀਮ ਜੋ ਉਹਦੇ ਟੈਸਟ ਆ, ਟੈਸਟ ਤਾਂ ਇੱਕੋ ਹੀ ਆ ਨਾ। ਟੈਸਟ ਨੇ ਖੂਨ ਨੇ ਤਾਂ ਇੱਕੋ ਹੀ ਟੈਸਟ ਦੇਣੇ ਆ, ਨਾ ਇਹਨਾਂ ਦੀ ਟੀਮ ਨੇ ਕੁਝ ਕਰਨਾ ਨਾ ਇਹਨਾਂ ਦੇ ਕਰਨੇ ਆ। ਉਹ ਜਦੋਂ ਜਨਤਕ ਜਾਊਗੀ, ਲੋਕਾਂ 'ਚ ਜਾਊਗੀ, ਵਾਕਿਆ ਉਹਦੀ ਜਿਹੜਾ ਸਾਰਾ ਸਥਿਤੀ।